Waheguru ji ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਖਾਲਸਾ ਜੀ, ਜਿਹੜੇ ਇਹ ਸ਼ਹੀਦ ਸਿੰਘ ਹੁੰਦੇ ਨੇ ਨਾ, ਜਦੋਂ ਅਸੀਂ ਇਹਨਾਂ ਦੇ ਨਾਮ ਅੱਗੇ ਧੰਨ ਲਾ ਦਿੰਦੇ ਹਾਂ ਨਾ, ਤੇ ਇਹ ਤਾਂ ਧੰਨ ਹੁੰਦੇ ਹੀ ਨੇ ਤੇ ਇਹ ਸਾਨੂੰ ਵੀ ਧੰਨ ਕਰ ਦਿੰਦੇ ਨੇ। ਅਸੀਂ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੀ ਕਈ ਮਹਿਮਾ, ਕਈ ਅਸੀਂ ਕਿਰਦਾਰ, ਜੋ ਕਿ ਕਈ ਪ੍ਰਕਾਰ ਦੇ ਇਹਨਾਂ ਨੇ ਦੁੱਖ ਰੋਗ, ਲੋਕਾਂ ਦੀਆਂ ਤਕਲੀਫਾਂ ਕਿਵੇਂ ਠੀਕ ਕੀਤੀਆਂ ਨੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਨੇ। ਖਾਲਸਾ ਜੀ, ਅਸੀਂ ਤੁਹਾਡੇ ਅੱਗੇ ਬਿਆਨ ਕਰਦੇ ਹਾਂ, ਕਿਉਂਕਿ ਜੇ ਕਿਸੇ ਨੂੰ ਸੁੱਖ ਆਇਆ ਹੈ, ਕਿਸ ਤਰ੍ਹਾਂ ਆਇਆ ਹੈ, ਜੇ ਉਸਨੇ ਸਾਨੂੰ ਦੱਸਿਆ ਹੈ ਨਾ, ਤਾਂ ਖਾਲਸਾ ਜੀ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਗੁਰੂ ਦੀ ਵਡਿਆਈ ਕਿਸੇ ਦੂਜਿਆਂ ਤੱਕ ਵੀ ਪਹੁੰਚਾਈਏ। ਕਿਉਂਕਿ ਜੇ ਅਸੀਂ ਗੁਰੂ ਦੀ ਵਡਿਆਈ ਕਰਾਂਗੇ ਨਾ ਖਾਲਸਾ ਜੀ, ਵਡਿਆਈ ਕਰਨ ਨਾਲ, ਵਡਿਆਈ ਸੁਣਨ ਨਾਲ ਵੀ ਪੁੰਨ ਮਿਲਦਾ ਹੈ ਅਤੇ ਸਾਡੇ ਪਾਪ ਗੁਨਾਹ ਬਖਸ਼ੇ ਜਾਂਦੇ ਨੇ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਐਡੇ ਵੱਡੇ ਚਮਤਕਾਰ ਕਰਦੇ ਨੇ, ਕਿਉਂਕਿ ਇਹ ਦਸ਼ਮ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਬਹੁਤ ਕਰੀਬ ਨੇ। ਕਿਉਂਕਿ ਜਿਹੜੇ ਕਹਿੰਦੇ ਹਨ ਨਾ ਕਿ ਜੇ ਕੋਈ ਤੇਰੀ ਅਰਦਾਸ ਨਹੀਂ ਨਾ ਹੋ ਰਹੀ, ਕਿਰਪਾ ਨਹੀਂ ਹੋ ਰਹੀ, ਤੇ ਤੂੰ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾ ਕੇ ਨਾ ਇੱਕ ਵਾਰ ਅਰਦਾਸ ਕਰਾ, ਇੱਕ ਵਾਰ ਉਹਨਾਂ ਦੇ ਦਰ 'ਤੇ ਤਾਂ ਜਾ, ਤੇਰੀਆਂ ਹਰ ਇੱਕ ਮਨੋਕਾਮਨਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਜ਼ਰੂਰ ਪੂਰੀਆਂ ਕਰਨਗੇ। ਕਿਉਂਕਿ ਜੇ ਬੰਦੇ 'ਤੇ ਕੋਈ ਦੁੱਖ ਆ ਜਾਵੇ ਨਾ, ਤਾਂ ਆਪਣਾ ਗੁਰਬਾਣੀ ਪੜ੍ਹਨਾ ਵਧਾ ਦੇਣਾ ਚਾਹੀਦਾ ਹੈ ਖਾਲਸਾ ਜੀ। ਕਿਉਂਕਿ ਜੇ ਅਸੀਂ ਗੁਰਬਾਣੀ ਨੂੰ ਵਧਾਵਾਂਗੇ ਨਾ, ਪਾਠ ਨੂੰ ਵਧਾਵਾਂਗੇ, ਤੇ ਸਾਡੇ ਉੱਤੇ ਜਿਹੜੇ ਦੁੱਖ ਆਉਣੇ ਹਨ ਉਹ ਵੀ ਸੁੱਖ ਦੇ ਵਿੱਚ ਬਦਲ ਜਾਣਗੇ। ਕਿਉਂਕਿ ਜਦੋਂ ਸਾਡੇ 'ਤੇ ਕੋਈ ਦੁੱਖ ਆਉਂਦਾ ਹੈ ਤਾਂ ਗੁਰੂ ਨੂੰ ਪਤਾ ਹੁੰਦਾ ਹੈ ਕਿ ਮੇਰੇ ਪਿਆਰੇ ਨੇ ਮੇਰੇ ਕੋਲ ਜ਼ਰੂਰ ਆਉਣਾ ਹੈ। ਉਹ ਹਮੇਸ਼ਾ ਬਾਹਾਂ ਫੈਲਾਈ ਆਪਣੇ ਪਿਆਰੇ ਦਾ ਇੰਤਜ਼ਾਰ ਕਰਦੇ ਨੇ ਕਿ ਕਦੋਂ ਉਹਨਾਂ ਦਾ ਕੋਈ ਪਿਆਰਾ ਸਿੱਧੇ ਰਾਹੇ ਪਵੇ ਅਤੇ ਉਹਨਾਂ ਦੇ ਕੋਲ ਆਵੇ। ਅਤੇ ਜੇ ਕਿਸੇ ਨੂੰ ਕੋਈ ਸਹਾਰਾ ਨਹੀਂ ਨਾ, ਜੇ ਕੋਈ ਰਿਸ਼ਤੇਦਾਰ, ਆਸ ਪੜੋਸ ਕੋਈ ਵੀ ਤੁਹਾਡਾ ਆਪਣੇ ਸਾਥ ਛੱਡ ਦਿੰਦੇ ਹਨ ਨਾ, ਤਾਂ ਆਪਣਾ ਸਹਾਰਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੂੰ ਮੰਨ ਲਿਆ ਕਰੋ, ਬਣਾਇਆ ਕਰੋ। ਵੇਖਿਓ, ਇਹਨਾਂ ਨੇ ਕਦੇ ਵੀ ਤੁਹਾਨੂੰ ਤੱਤੀ ਵਾ ਨਹੀਂ ਲੱਗਣ ਦੇਣੀ। ਜੇ ਕਦੇ ਵੀ ਤੁਹਾਡੇ 'ਤੇ ਦੁੱਖ ਆਉਂਦਾ ਹੈ ਤਾਂ ਆਪਣੇ ਪਰਮ ਪਿਤਾ ਪਰਮੇਸ਼ਵਰ, ਆਪਣੇ ਗੁਰੂ ਕੋਲ ਜਾ ਕੇ ਆਪਣਾ ਦੁੱਖ ਬਿਆਨ ਕਰੋ। ਕਿਉਂਕਿ ਖਾਲਸਾ ਜੀ, ਇਹ ਦੁਨੀਆ ਮਤਲਬੀ ਹੈ, ਇਹ ਦੁਨੀਆ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈ।
ਮੂੰਹ 'ਤੇ ਬਹੁਤ ਮਿੱਠੇ ਹੋਣਗੇ, ਪਰ ਦਿਲ ਵਿੱਚ ਇੰਨਾ ਖੋਟ ਅਤੇ ਕੋਹੜ ਭਰਿਆ ਹੁੰਦਾ ਹੈ। ਹੁਣ ਇਹ ਨਹੀਂ ਮੈਂ ਕਹਿ ਸਕਦੀ ਕਿ ਕਿਹਦੇ ਵਿੱਚ ਕੋਹੜ ਭਰਿਆ ਹੁੰਦਾ ਹੈ। ਖਾਲਸਾ ਜੀ, ਕੋਈ ਗੁਰਸਿੱਖ ਗਿਆਨੀ, ਕੋਈ ਗੁਰਸਿੱਖ ਗਿਆਨਣ ਬੀਬੀ, ਕਈ ਵਾਰ ਅਸੀਂ ਦੇਖਦੇ ਹਾਂ ਕਿ ਕਿੰਨੀਆਂ ਲੜਾਈਆਂ ਹੁੰਦੀਆਂ ਨੇ ਕਈ ਪਰਿਵਾਰਾਂ ਦੇ ਵਿੱਚ, ਪਰ ਕਿਸੇ ਦੇ ਮੂੰਹ ਤੋਂ ਕਿਸੇ ਦੀ ਜੱਜਮੈਂਟ ਨਹੀਂ ਕੀਤੀ ਜਾ ਸਕਦੀ ਕਿ ਜੇ ਉਹ ਉੱਪਰੋਂ ਦੀ ਦਿਖਣ 'ਚ ਸੋਹਣਾ ਹੈ ਤਾਂ ਉਹ ਦਿਲੋਂ ਵੀ ਸੋਹਣਾ ਹੈ। ਜੇ ਉਹ ਦਿਖਣ ਦੇ ਵਿੱਚ ਬਹੁਤ ਮਾੜਾ ਹੈ ਤਾਂ ਉਹ ਅੰਦਰੋਂ ਵੀ ਮਾੜਾ ਹੈ। ਕਿਉਂਕਿ ਜਿਹੜੇ ਬੰਦੇ ਬੰਦਗੀ ਕਰਦੇ ਨੇ ਨਾ, ਉਹਨਾਂ ਨੂੰ ਗੁਰੂ ਜੀ ਦੀ ਕਹੀਆਂ ਹੋਈਆਂ ਗੱਲਾਂ ਯਾਦ ਹੁੰਦੀਆਂ ਨੇ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਉਹਨਾਂ ਦਾ ਛੁਟਕਾਰਾ ਹੁੰਦਾ ਹੈ। ਉਹ ਸਿਰਫ ਸਿੰਪਲ ਅਤੇ ਸਾਦਾ ਜੀਵਨ ਜੀਂਦੇ ਨੇ, ਪਿਆਰ ਵਾਲਾ, ਹੰਕਾਰ ਤੋਂ ਬਿਨਾਂ। ਅਤੇ ਹੰਕਾਰ ਨੂੰ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਲਿਆਉਣਾ ਨਹੀਂ ਚਾਹੀਦਾ, ਕਿਉਂਕਿ ਹੰਕਾਰ ਕੀ ਕਰਾਂਗੇ? ਅੱਜ ਅਸੀਂ ਇਸ ਮਿੱਟੀ ਦੇ ਉੱਤੇ ਤੁਰ ਰਹੇ ਹਾਂ, ਕੱਲ੍ਹ ਨੂੰ ਅਸੀਂ ਇਸੇ ਮਿੱਟੀ ਦੇ ਵਿੱਚ ਰਲ ਜਾਣਾ ਹੈ। ਪਤਾ ਵੀ ਨਹੀਂ ਲੱਗਣਾ ਕਿ ਕਿੱਥੇ ਕੋਈ ਸੀ ਜਾਂ ਕਿੱਥੇ ਕੋਈ ਹੈ। ਖਾਲਸਾ ਜੀ, ਜਦੋਂ ਕੋਈ ਆਪਣਾ ਪਿਆਰਾ ਜਾਂ ਕਿਸੇ ਦਾ ਵੀ ਮੌਤ ਹੋ ਜਾਂਦੀ ਹੈ ਖਾਲਸਾ ਜੀ, ਜਦੋਂ ਅਸੀਂ ਉਸ ਸਮੇਂ ਉੱਥੇ ਹੁੰਦੇ ਹਾਂ ਨਾ, ਉਸ ਟਾਈਮ ਸਾਨੂੰ ਸਭ ਕੁਝ ਭੁੱਲਿਆ ਹੁੰਦਾ ਹੈ, ਸਭ ਕੁਝ ਵਿਸਰ ਜਾਂਦਾ ਹੈ ਵੀ ਸਾਡਾ ਕੰਮ, ਸਾਡਾ ਕਾਜ, ਸਾਡੇ ਕਿਹੜੇ ਕੰਮ ਰਹਿ ਗਏ ਨੇ ਜੋ ਅਸੀਂ ਕਰਨੇ ਨੇ, ਸਾਡੇ ਕਿਹੜੇ ਕੰਮ ਨੇ ਜੋ ਅਸੀਂ ਕੀਤੇ ਨੇ। ਖਾਲਸਾ ਜੀ, ਉਸ ਟਾਈਮ ਨਾ ਅੱਧਾ ਘੰਟਾ ਤਾਂ ਬੰਦਾ ਇਹੀ ਸੋਚਦਾ ਰਹਿੰਦਾ ਹੈ ਕਿ ਮੈਂ ਵੀ ਇੱਦਾਂ ਹੀ ਹੋਣਾ ਹੈ ਅਤੇ ਮੈਂ ਕਿਉਂ ਪਾਪ ਕਰਾਂ। ਉਦੋਂ ਉਹਦੇ ਮਨ ਵਿੱਚ ਬੜੀਆਂ ਵੱਡੀਆਂ ਵੱਡੀਆਂ ਦਲੀਲਾਂ ਆਉਣਗੀਆਂ ਕਿ ਹੁਣ ਤੋਂ ਮੈਂ ਗੁਰਬਾਣੀ ਜਪਿਆ ਕਰਨੀ ਹੈ, ਹੁਣ ਤੋਂ ਮੈਂ ਪਾਠ ਕਰਿਆ ਕਰਨਾ ਹੈ ਕਿ ਮੇਰੇ 'ਤੇ ਕਦੇ ਮਾੜਾ ਦਿਨ ਨਾ ਆਵੇ ਜਾਂ ਮੇਰੇ ਨਾਲ ਕਦੇ ਇਹੋ ਜਿਹਾ ਨਾ ਹੋਵੇ। ਵੇਖੋ, ਗੁਰੂ ਜੀ ਨੇ ਸਾਨੂੰ ਇੱਥੇ ਸੰਗਤ ਨੂੰ ਅਸੀਂ ਕਥਾ ਵਿਚਾਰ ਕਰਦੇ ਹਾਂ, ਅਸੀਂ ਆਪਣੀਆਂ ਗੁਰੂ ਦੀਆਂ ਗੱਲਾਂ ਸੰਗਤਾਂ ਨਾਲ ਸਾਂਝੀਆਂ ਕਰਦੇ ਹਾਂ। ਖਾਲਸਾ ਜੀ, ਗੁਰੂ ਦੀ ਵਡਿਆਈ ਸਭ ਤੋਂ ਉੱਤਮ ਵਡਿਆਈ ਹੈ। ਜੇ ਕੋਈ ਪੁੰਨ ਹੈ ਨਾ, ਆਪਣੇ ਗੁਰੂ ਦੀ ਵਡਿਆਈ, ਆਪਣੇ ਗੁਰੂ ਦੀ ਗੁਰਬਾਣੀ ਪੜ੍ਹੋ। ਗੁਰੂ ਇਹ ਨਹੀਂ ਕਹਿੰਦਾ ਕਿ ਤੂੰ ਹਰ ਟਾਈਮ ਮੇਰੀ ਗੁਰਬਾਣੀ ਪੜ੍ਹ। ਗੁਰੂ ਤਾਂ ਸਿਰਫ ਇਹੀ ਚਾਹੁੰਦੇ ਨੇ ਕਿ ਤੂੰ ਆਪਣੇ ਜੀਵਨ ਨਾਲ ਖੁਸ਼ ਰਹਿ, ਆਪਣੇ ਕੰਮ ਕਾਜ ਵੀ ਕਰ ਅਤੇ ਗੁਰਬਾਣੀ ਦਾ ਵੀ ਬਰਾਬਰ ਪ੍ਰੋਪਰ ਕਰ। ਸਵੇਰੇ ਕਰ ਲਓ ਪਾਠ, ਦੁਪਹਿਰੇ ਹੈਗਾ ਟਾਈਮ ਤਾਂ ਤੁਸੀਂ 10 ਮਿੰਟ ਸਿਮਰਨ ਕਰ ਲਓ, ਸ਼ਾਮ ਨੂੰ ਪਾਠ ਕਰੋ। ਇੰਨਾ ਹੀ ਕਾਫੀ ਹੈ ਆਪਣੇ ਗੁਰੂ ਨੂੰ ਖੁਸ਼ ਕਰਨ ਲਈ, ਕਿਉਂਕਿ ਸਾਡੇ ਗੁਰੂਆਂ ਦੀਆਂ ਕਿਹੜਾ ਡਿਮਾਂਡਾਂ ਨੇ, ਸਾਡੇ ਗੁਰੂ ਸਾਡੇ ਤੋਂ ਕਿਹੜਾ ਕੁਛ ਮੰਗਦੇ ਨੇ। ਡਿਮਾਂਡਾਂ ਅਸੀਂ ਕਰਦੇ ਹਾਂ, ਖੁਆਇਸ਼ਾਂ ਸਾਡੀਆਂ ਹਨ, ਮਨੋਕਾਮਨਾ ਸਾਡੀਆਂ ਹੁੰਦੀਆਂ ਨੇ। ਇੱਕ ਸਾਡੀ ਗੁਰੂ ਪੂਰੀ ਕਰ ਦਿੰਦੇ ਹਨ, ਅਸੀਂ ਦੂਸਰੀ ਝੱਟ 'ਚ ਗੁਰੂ ਦੇ ਅੱਗੇ ਰੱਖ ਦਿੰਦੇ ਹਾਂ।
ਇੱਕ ਮੁੱਠੀ ਚੁੱਕੋ, ਦੂਜੀ ਤਿਆਰ, ਇਹ ਤਾਂ ਉਹ ਹਿਸਾਬ ਹੋ ਜਾਂਦਾ ਹੈ। ਖਾਲਸਾ ਜੀ, ਕਦੀ ਆਪਣੇ ਗੁਰੂ ਤੋਂ ਗੁਰੂ ਨੂੰ ਮੰਗ ਕੇ ਵੇਖੋ, ਕਿੰਨਾ ਸਕੂਨ ਮਿਲੇਗਾ। ਵਾਹਿਗੁਰੂ ਨੂੰ ਕਹੋ ਕਿ ਹੇ ਵਾਹਿਗੁਰੂ, ਮੈਂ ਅਰਦਾਸ ਕਰਦੀ ਹਾਂ, ਸੱਚੇ ਪਿਤਾ ਪਰਮੇਸ਼ਵਰ, ਮੇਰੀ ਝੋਲੀ ਵਿੱਚ ਬਾਣੀ ਪਾਓ। ਹੇ ਵਾਹਿਗੁਰੂ, ਤੁਸੀਂ ਮੈਨੂੰ ਆਪਣੇ ਚਰਨਾਂ ਨਾਲ ਲਾਓ, ਤਾਂ ਕਿ ਗੁਰੂ ਦਾ ਸਹਾਰਾ ਸਾਡੇ ਸਿਰ 'ਤੇ ਹੱਥ ਬਣਿਆ ਰਹੇ। ਜੇ ਦੁਖੀ ਹੋ ਤਾਂ ਸਮਝ ਲੈਣਾ ਵਾਹਿਗੁਰੂ ਆਸ-ਪਾਸ ਨੇ, ਤੁਹਾਡਾ ਸਹਾਰਾ ਬਾਬਾ ਦੀਪ ਸਿੰਘ ਜੀ, ਉਹ ਤੁਹਾਨੂੰ ਆਪੇ ਸੰਭਾਲ ਲੈਣਗੇ। ਦੇਖੋ, ਇੱਕ ਵਿਸ਼ਵਾਸ ਦੀ ਗੱਲ ਹੈ ਨਾ ਕਿ ਵਿਸ਼ਵਾਸ, ਅਟੂਟ ਵਿਸ਼ਵਾਸ ਅਤੇ ਇੱਕ ਉੱਦਾਂ ਹੀ ਵਿਸ਼ਵਾਸ ਕਰ ਲੈਣਾ। ਇੱਕ ਮਾਤਾ ਸੀ ਕਹਿੰਦੇ, ਅਤੇ ਉਹ ਮਾਤਾ ਨੂੰ ਚਮੜੀ ਦਾ ਰੋਗ ਸੀ। ਜਦੋਂ ਉਸ ਮਾਤਾ ਨੂੰ ਇਹ ਰੋਗ ਸੀ, ਡਾਕਟਰ ਨੇ ਬਹੁਤ ਦਵਾਈਆਂ ਦਿੱਤੀਆਂ, ਆਰਾਮ ਨਹੀਂ ਸੀ ਮਿਲਦਾ। ਮਾਤਾ ਜੀ ਨੂੰ ਬਹੁਤ ਖਾਜ ਹੁੰਦੀ, ਜਦੋਂ ਉਹ ਖਾਜ ਕਰਦੇ ਜ਼ਖਮ ਹੋ ਜਾਂਦਾ ਅਤੇ ਫਿਰ ਉਹ ਮਾਤਾ ਜੀ ਬਹੁਤ ਤੰਗ ਪਰੇਸ਼ਾਨ ਰਹਿਣ ਲੱਗ ਪਏ, ਕਿਉਂਕਿ ਉਹ ਦਵਾਈ। ਅਸੀਂ ਆਪਣੇ ਗੁਰੂ ਦੀ ਵਡਿਆਈ ਕਰਦੇ ਹਾਂ। ਗੁਰੂ ਦੀ ਵਡਿਆਈ ਸਭ ਤੋਂ ਉੱਤਮ ਵਡਿਆਈ ਹੈ। ਉਹ ਮਾਤਾ ਜੀ ਨੇ ਕਹਿਣਾ ਕਿ ਮੇਰੇ ਬਹੁਤ ਜ਼ਿਆਦਾ ਖਾਜ ਹੁੰਦੀ ਸੀ, ਬਹੁਤ ਦਵਾਈਆਂ ਵੀ ਦਵਾਈਆਂ, ਬਹੁਤ ਮਤਲਬ ਕਹਿੰਦੇ ਕਿ ਸਾਰੇ ਮਤਲਬ ਪਾਸਿਓਂ ਨਾ ਥੱਕ ਹਾਰ ਚੁੱਕੇ ਸੀ। ਪਤਾ ਨਹੀਂ 5-10 ਸਾਲ ਪੁਰਾਣਾ ਰੋਗ ਸੀ, ਜੋ ਕਿ ਸਿਰਫ ਹੁੰਦਾ ਵੀ ਹੱਥਾਂ 'ਤੇ ਸੀਗਾ। ਅਤੇ ਮਾਤਾ ਜੀ ਕਹਿੰਦੇ ਕਿ ਮੈਂ ਗੁਰਦੁਆਰਾ ਸਾਹਿਬ ਵੀ ਨਹੀਂ ਜਾਂਦੀ ਸੀ, ਕਿਉਂਕਿ ਮੇਰੇ ਹੱਥਾਂ 'ਤੇ ਖਾਜ ਹੀ ਨਹੀਂ ਹਟਦੀ ਸੀ, ਮੈਂ ਪਾਠ ਵੀ ਨਹੀਂ ਕਰ ਸਕਦੀ ਸੀ। ਵੀ ਇਹੋ ਜਿਹਾ ਅਜੋਕਾ ਜਿਹਾ ਰੋਗ ਲੱਗਾ ਸੀ ਚਮੜੀ ਦਾ, ਪਤਾ ਨਹੀਂ ਕਿ ਰੱਬ ਕਿਹੜੇ ਰੰਗਾਂ ਵਿੱਚ ਰਾਜੀ ਹੈ। ਵੀ ਦੇਖੋ, ਉਹ ਮਾਤਾ ਜੀ ਕਹਿੰਦੇ ਕਿ ਇੱਕ ਵਾਰ ਮੈਂ ਨਾ ਇੱਕ ਦੀਵਾਨ ਸੁਣਨ ਗਈ। ਕਹਿੰਦੇ ਦੀਵਾਨ 'ਚ ਬਾਬਾ ਜੀ ਨੇ ਇੰਨੀ ਸੋਹਣੀ ਕਥਾ ਸੁਣਾਈ, ਧੰਨ ਧੰਨ ਅਮਰ ਸ਼ਹੀਦ ਦੀ ਮਿਹਰਬਾਨੀਆਂ ਵਾਲੀ, ਅਤੇ ਕਹਿੰਦੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਇੰਨੀ ਵਡਿਆਈ ਸੁਣਾਈ ਬਾਬਾ ਜੀ ਨੇ ਕਿ ਇੱਕ ਬੱਚੀ ਸੀ ਜਿਸ ਤੋਂ ਕਿ ਤੁਰਿਆ ਨਹੀਂ ਜਾ ਰਿਹਾ ਸੀ, ਉਸ ਦਾ ਲੱਕ ਜਵਾਬ ਦੇ ਗਿਆ ਸੀ। ਦੇਖੋ ਵੀ ਉਹ ਛੋਟੀ ਜਿਹੀ ਬੱਚੀ ਸੀ, ਡਿੱਗਣ ਦੇ ਕਰਕੇ ਉਹਦੇ ਲੱਕ 'ਚ ਸੱਟ ਲੱਗੀ ਸੀ। ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ ਕਿ ਹੁਣ ਇਹ ਕਦੀ ਚੱਲ ਨਹੀਂ ਪਾਵੇਗੀ। ਕਹਿੰਦੇ ਕਿ ਬਾਬਾ ਜੀ ਨੇ ਦੱਸਿਆ ਕਿ ਉਹਨਾਂ ਦੇ ਮਾਤਾ ਪਿਤਾ ਉਸ ਬੱਚੀ ਨੂੰ ਚੁੱਕ ਕੇ ਹੀ ਗੁਰਦੁਆਰਾ ਸਾਹਿਬ ਲੈ ਕੇ ਗਏ ਗੱਡੀ ਵਿੱਚ ਅਤੇ ਮੱਥਾ ਟਿਕਾਉਣ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦੁਆਰੇ 'ਤੇ, ਨਾਨਕ ਦਰਬਾਰ, ਰਾਮਦਾਸ ਗੁਰੂ ਦੇ ਦੁਆਰੇ 'ਤੇ। ਕਹਿੰਦੇ ਜਦੋਂ ਉੱਥੇ ਉਹਨੂੰ ਮੱਥਾ ਕਹਿੰਦੇ ਕਿ ਉਹ ਬੱਚੀ ਦੀ ਹਾਲਤ ਬਹੁਤ ਗੰਭੀਰ ਸੀ ਅਤੇ ਮਾਤਾ ਪਿਤਾ ਉਹਨੂੰ ਅੰਮ੍ਰਿਤਸਰ ਗੁਰਦੁਆਰਾ ਸਾਹਿਬ ਲੈ ਕੇ ਗਏ। ਕਹਿੰਦੇ ਚੁੱਕ ਕੇ ਹੀ ਉਸਦੇ ਪਿਤਾ ਜੀ ਨੇ ਉਸਨੂੰ ਮੱਥਾ ਟਿਕਾਇਆ, ਚੁੱਕ ਕੇ ਹੀ ਪਰਿਕਰਮਾ ਵਿੱਚ ਖੜ੍ਹੇ, ਸਭ ਕੁਛ ਮਤਲਬ ਚੁੱਕ ਕੇ ਹੀ ਕੀਤਾ। ਉਹ ਬੱਚੀ ਕੋਈ ਵੀ ਹਲਚਲ ਨਹੀਂ ਸੀ ਕਰ ਰਹੀ। ਕਹਿੰਦੇ ਉਹਨਾਂ ਦੇ ਪਿਤਾ ਜੀ ਨੇ ਪੰਜ ਚੌਕੀਆਂ ਸੁੱਖੀਆਂ ਕਿ ਹੇ ਪਰਮਾਤਮਾ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕੀਤੀ, ਰਾਮਦਾਸ ਗੁਰੂ, ਧੰਨ ਧੰਨ ਸ਼੍ਰੀ ਰਾਮਦਾਸ ਗੁਰੂ ਜੀ ਦੇ ਅੱਗੇ ਅਰਦਾਸ ਕੀਤੀ, ਵਾਹਿਗੁਰੂ ਅੱਗੇ ਕਿ ਸੱਚੇ ਪਿਤਾ ਪਰਮੇਸ਼ਵਰ। ਅਤੇ ਕਹਿੰਦੇ ਕਿ ਬਾਬਾ ਦੀਪ ਸਿੰਘ ਦੇ ਦੁਆਰੇ ਵੀ ਗਏ। ਜਦੋਂ ਦੇਖੋ ਬੱਚੇ ਆਪਣੇ ਦੁੱਖ 'ਚ ਬਿਲਲਾ ਲਏ ਹੁੰਦੇ ਨੇ ਨਾ, ਅਤੇ ਮਾਂ ਪਿਓ ਕੋਈ ਦਰਬਾਰ ਨਹੀਂ ਇਹੋ ਜਿਹਾ ਛੱਡਦਾ ਕਿ ਉੱਥੋਂ ਉਹਨੂੰ ਆਰਾਮ ਨਾ ਲੱਗੇਗਾ। ਕਹਿੰਦੇ ਉਹਨਾਂ ਨੇ ਨਾ ਪੱਕੀ ਮਨ ਦੀ ਭਾਵਨਾ ਦੇ ਨਾਲ ਕਹਿ ਦਿੱਤਾ ਕਿ ਹੁਣ ਅਸੀਂ ਆਪਣੀ ਬੱਚੀ ਨੂੰ ਪੰਜ ਵਾਰ ਇਹਨਾਂ ਗੁਰਦੁਆਰਿਆਂ ਸਾਹਿਬ ਵਿੱਚ ਲੈ ਕੇ ਆਵਾਂਗੇ ਅਤੇ ਚੁਪਹਿਰਾ ਸਾਹਿਬ ਕੱਟਾਂਗੇ। ਉਹਨਾਂ ਨੇ ਬੱਚੀ ਨੂੰ ਅੱਗੇ ਪਾ ਲੈਣਾ ਅਤੇ ਆਪਣੇ ਪਾਠ ਨਿਰੰਤਰ ਕਰਦੇ ਰਹਿਣਾ, ਚੁਪਹਿਰਾ ਸਾਹਿਬ ਵਿੱਚ ਹਾਜ਼ਰੀਆਂ ਭਰਨੀਆਂ। ਮਾਤਾ ਨੇ ਵੀ ਅੱਖਾਂ 'ਚ ਹੰਝੂ, ਪਿਤਾ ਨੇ ਵੀ ਅੱਖਾਂ 'ਚ ਹੰਝੂ ਭਰ ਕੇ ਵਾਹਿਗੁਰੂ ਅੱਗੇ ਅਰਦਾਸ ਕਰਨੀ, ਧੰਨ ਧੰਨ ਗੁਰੂ ਰਾਮਦਾਸ ਜੀ, ਮੇਰੀ ਬੱਚੀ 'ਤੇ ਵੀ ਕਿਰਪਾ ਕਰੋ, ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ, ਮੇਰੀ ਬੱਚੀ 'ਤੇ ਵੀ ਕਿਰਪਾ ਕਰੋ, ਇਹ ਪਰਾਇਆ ਧਨ ਹੈ ਬਾਬਾ ਜੀ, ਇਸ ਨੂੰ ਵੀ ਠੀਕ ਕਰੋ, ਇਹਨੂੰ ਵੀ ਤੁਰਨ ਫਿਰਨ ਲਾਇਕ ਬਣਾ ਦਿਓ। ਉਹ ਕਹਿੰਦੇ ਪੰਜ ਚੁਪਹਿਰੇ ਲਗਾਤਾਰ ਕੱਟਣ ਨਾਲ ਬਾਬਾ ਜੀ ਦੀ ਐਸੀ ਮਿਹਰ ਹੋਈ ਕਿ ਉਸ ਦੀਆਂ ਲੱਤਾਂ ਥੋੜ੍ਹੀਆਂ ਬਹੁਤੀਆਂ ਚੱਲਣ ਲੱਗ ਪਈਆਂ। ਸਿੱਧੀਆਂ ਆਕੜੀਆਂ ਰਹਿੰਦੀਆਂ ਸੀ, ਉਹ ਕਲੋਜ਼ ਕਰਨੀਆਂ, ਅਪ ਐਂਡ ਡਾਊਨ ਕਰਨੀਆਂ, ਯਾਨੀ ਕਿ ਥੋੜ੍ਹੀ ਥੋੜ੍ਹੀ ਪ੍ਰੋਗਰੈਸ ਹੋਣ ਲੱਗ ਪਈ। ਇਸੇ ਤਰ੍ਹਾਂ ਕਹਿੰਦੇ ਕਿ ਜਦੋਂ ਇਹ ਪ੍ਰੋਗਰੈਸ ਉਸ ਵਿੱਚ ਹੋਈ, ਫਿਰ ਦੇਖੋ ਕਿ ਜਿਹੜੀ ਆਪਣੀ ਟੁੱਟੀ ਹੋਈ ਆਸ ਹੁੰਦੀ ਹੈ, ਉਹ ਕਿੰਨੀ ਜ਼ਿਆਦਾ ਵੱਧ ਜਾਂਦੀ ਹੈ। ਸਾਨੂੰ ਉਮੀਦ ਹੁੰਦੀ ਹੈ ਆਪਣੇ ਗੁਰੂ ਤੋਂ, ਸਾਡੇ ਗੁਰੂ ਸਾਡਾ ਸਾਥ ਦਿੰਦੇ ਹਨ, ਪਰਮਾਤਮਾ ਸਾਡੇ 'ਤੇ ਕਿਰਪਾ ਕਰਦੇ ਹਨ। ਸਿਰਫ ਇੱਕ ਸਾਨੂੰ ਆਪਣੇ ਗੁਰੂ 'ਤੇ ਵਿਸ਼ਵਾਸ ਕਰਨ ਦੀ ਲੋੜ ਹੈ। ਸਾਨੂੰ ਆਪਣੇ ਗੁਰੂ 'ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ, ਅਟੁੱਟ ਵਿਸ਼ਵਾਸ ਕਿ ਪਰਮਾਤਮਾ ਇਸ ਨੂੰ ਪੈਦਾ ਵੀ ਤੂੰ ਕੀਤਾ ਹੈ ਅਤੇ ਇਸ ਨੂੰ ਮਾਰਨਾ ਵੀ ਤੂੰ ਹੀ ਹੈ, ਇਸ ਨੂੰ ਜਿਵੇਂ ਮਰਜ਼ੀ ਕਰਨਾ ਹੈ, ਇਹ ਸਭ ਕੁਛ ਤੇਰੇ ਹੀ ਹਵਾਲੇ ਹੈ, ਅਸੀਂ ਇਸ ਨੂੰ ਤੇਰੇ ਅੱਗੇ ਸੌਂਪਦੇ ਹਾਂ। ਕਹਿੰਦੇ ਜਦੋਂ ਅਸੀਂ ਸਭ ਕੁਛ ਆਪਣੇ ਗੁਰੂ ਦੇ ਹੱਥ ਵਿੱਚ ਫੜਾ ਦਈਏ ਨਾ, ਤਾਂ ਗੁਰੂ ਸਾਡੇ ਲੇਖ, ਕਰਮ, ਬੁਰੇ ਕਰਮ, ਚੰਗੇ ਕਰਮ, ਸਭ ਦਾ ਲੇਖਾ ਜੋਖਾ ਸਾਡੇ ਗੁਰੂ ਕਰਦੇ ਨੇ। ਸਭ ਦੀਆਂ ਮਨੋਕਾਮਨਾ, ਮਨ ਭਾਵਨਾ ਸਾਡੇ ਗੁਰੂ ਦੇ ਅੱਗੇ ਅਸੀਂ ਰੱਖ ਦਿੰਦੇ ਹਾਂ। ਗੁਰੂ ਤੇ ਆਪ ਇੰਨੇ ਭੋਲੇ ਹਨ, ਇੰਨੇ ਕਰਾਮਾਤੀ ਹਨ, ਉਹ ਸਾਡੇ ਵਰਗੇ ਪਾਪੀਆਂ ਦੀ ਵੀ ਸੁਣ ਲੈਂਦੇ ਨੇ। ਕਹਿੰਦੇ ਕਿ ਅਰਦਾਸ ਬੇਨਤੀ ਕਰਾਈ, ਪੰਜਵੇਂ ਛੇਵੇਂ ਚੁਪਹਿਰੇ ਸਾਹਿਬ ਵਿੱਚ ਉਸ ਬੱਚੀ ਨੇ ਬੈਠਣਾ ਸ਼ੁਰੂ ਕਰ ਦਿੱਤਾ ਢੋਅ ਲਾ ਕੇ।
ਚਲੋ ਕੁਝ ਕੁ ਟਾਈਮ ਚੁਪਹਿਰੇ ਵਿੱਚ ਉਹ ਬੈਠ ਜਾਂਦੀ, ਕੁਝ ਕੁ ਟਾਈਮ ਉਹ ਲੰਮੇ ਪਏ ਰਹਿੰਦੇ। ਜਦੋਂ ਉਹ ਸੰਗਤਾਂ ਜਿਹੜੀਆਂ ਉੱਥੇ ਆਉਂਦੀਆਂ ਸਨ ਨਾ, ਉਹਨਾਂ ਨੇ ਵੀ ਆਹ ਚਮਤਕਾਰ ਸਮਝ ਲਓ ਕਿ ਵਡਿਆਈ ਸਮਝ ਲਓ ਕਿ ਆਪਣੇ ਪਰਮ ਪਿਤਾ ਪਰਮੇਸ਼ਵਰ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਇਹ ਵਡਿਆਈ ਵੇਖੀ ਨਾ, ਤਾਂ ਸਾਰੇ ਹੀ ਹੈਰਾਨ ਹੋ ਗਏ। ਸਭ ਦੀਆਂ ਅੱਖਾਂ ਵਿੱਚੋਂ ਨੀਰ ਸੀ। ਪਰਮਾਤਮਾ ਖੁਸ਼ੀ ਵਾਲਾ, ਮਾਤਾ ਪਿਤਾ ਵੀ ਬਹੁਤ ਅੱਖਾਂ 'ਚੋਂ ਹੰਝੂ ਬਹਾ ਰਹੇ ਸਨ, ਕਿਉਂਕਿ ਪਰਮਾਤਮਾ ਨੇ ਇੰਨੀ ਜਲਦੀ ਸੁਣੀ ਜੋ ਕਿ 5-6 ਮਹੀਨਿਆਂ 'ਚੋਂ ਜਿਸ ਬੱਚੀ ਨੇ ਉੱਠਣਾ, ਹਿੱਲਣਾ ਜੁਲਣਾ ਬਿਲਕੁਲ ਬੰਦ ਕੀਤਾ ਸੀ, ਹੁਣ ਉਹ ਬੈਠਣ ਦੇ ਲਾਇਕ ਹੋ ਗਈ ਸੀ। ਕਹਿੰਦੇ ਮਾਤਾ ਜੀ ਨੇ ਜਦੋਂ ਆਹ ਸਾਰੀ ਕਥਾ, ਪੂਰੀ ਕਥਾ ਸੁਣੀ, ਉਹਨਾਂ ਦੇ ਮਨ ਵਿੱਚ ਵੀ ਵਿਸ਼ਵਾਸ ਆਇਆ। ਉਹਨਾਂ ਨੇ ਵੀ ਸ਼ਹੀਦ ਸਿੰਘਾਂ ਦੇ ਦਰਬਾਰ ਗੁਰਦੁਆਰਾ ਸਾਹਿਬ ਵਿੱਚ ਜਾਣ ਦੀ ਸਲਾਹ ਕੀਤੀ ਅਤੇ ਉਹ ਗਏ। ਉਹਨਾਂ ਨੇ ਉੱਥੇ ਜਾ ਕੇ ਚੁਪਹਿਰਾ ਸਾਹਿਬ ਕੱਟਿਆ ਅਤੇ ਉੱਥੇ ਸ਼ਹੀਦ ਸਿੰਘਾਂ ਦੀ ਜੋਤ ਵਿੱਚ ਘਿਓ ਪਾਇਆ ਅਤੇ ਕੁਝ ਘਿਓ ਆਪਣੇ ਸਰੀਰ 'ਤੇ, ਆਪਣੀ ਹੱਥਾਂ 'ਤੇ ਲਗਾਉਣ ਲਈ ਲੈ ਆਏ। ਕਹਿੰਦੇ ਹਨ ਕਿ ਸ਼ਹੀਦੀ ਦੇਗਾਂ ਕਰਵਾਉਣੀਆਂ ਚਾਹੀਦੀਆਂ ਨੇ। ਕੋਈ ਵੀ ਦੁੱਖ ਹੋਵੇ, ਕੋਈ ਵੀ ਪ੍ਰੋਬਲਮ ਹੋਵੇ, ਉਸ ਸਮੱਸਿਆ ਦਾ ਹੱਲ ਸ਼ਹੀਦ ਸਿੰਘਾਂ, ਨਿਹੰਗ ਸਿੰਘਾਂ ਵੱਲੋਂ ਕੀਤੀਆਂ ਹੋਈਆਂ ਦੇਗਾਂ ਦੇ ਨਾਲ ਜਲਦੀ ਹੋ ਜਾਂਦਾ ਹੈ। ਕੋਈ ਕਰਜ਼ਾ, ਕੋਈ ਬਿਮਾਰੀ, ਕੋਈ ਕੰਮ ਨਹੀਂ ਬਣ ਰਿਹਾ, ਉਹ ਵੀ ਹੋ ਜਾਂਦਾ ਹੈ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੇ ਕਹਿੰਦੇ ਘਰ ਵਿੱਚੋਂ ਜਦੋਂ ਉਹ ਜੋਤ ਲੈ ਕੇ ਘਰੇ ਆਏ ਨਾ, ਤਾਂ ਮਾਤਾ ਜੀ ਨੇ ਹਰ ਰੋਜ਼ ਇਸ਼ਨਾਨ ਉਪਰੰਤ ਪਾਠ ਕਰਨ ਵੇਲੇ ਹੱਥਾਂ ਨੂੰ ਲਗਾ ਲੈਣਾ। ਉਸ ਜੋਤ ਦੇ ਘਿਓ ਨੇ ਇੰਨੀ ਕੁ ਕਿਰਪਾ ਕੀਤੀ, ਮਾਤਾ ਦਾ ਪਤਾ ਨਹੀਂ ਕਿੰਨਾ ਕੁ ਵਿਸ਼ਵਾਸ ਬਣ ਗਿਆ ਧੰਨ ਧੰਨ ਬਾਬਾ ਦੀਪ ਸਿੰਘ 'ਤੇ, ਕਿੰਨਾ ਕੁ ਅਟੁੱਟ ਵਿਸ਼ਵਾਸ ਕਰਨ ਲੱਗ ਪਏ ਕਿ ਉਹਨਾਂ ਦੇ ਹੱਥਾਂ ਵਿੱਚ ਖੁਰਕ ਹੋਣੀ 2 ਹਫ਼ਤਿਆਂ ਦੇ ਵਿੱਚ ਹੀ ਬੰਦ ਹੋ ਗਈ। ਉਹ ਉਸ ਨੂੰ ਪ੍ਰਸ਼ਾਦ ਦੀ ਤਰ੍ਹਾਂ ਗ੍ਰਹਿਣ ਕਰਦੇ ਸਨ ਕਿ ਜਿਵੇਂ ਬਾਬਾ ਜੀ ਨੇ ਆਪ ਖੁਦ ਆ ਕੇ ਉਹਨਾਂ ਦੇ ਹੱਥਾਂ ਵਿੱਚ ਪ੍ਰਸ਼ਾਦ ਦਿੱਤਾ ਹੋਵੇ। ਖਾਲਸਾ ਜੀ, ਕਹਿੰਦੇ ਹਨ ਨਾ, ਜੇ ਸ਼ਰਧਾ ਹੋਵੇ ਨਾ ਤਾਂ ਪੱਥਰ 'ਚੋਂ ਵੀ ਪਰਮਾਤਮਾ ਦਿਸਣ ਲੱਗ ਜਾਂਦਾ ਹੈ। ਇਹ ਪਰਮਾਤਮਾ ਸਾਡੇ ਅੰਗ ਸੰਗ ਹੀ ਹੁੰਦਾ ਹੈ, ਪਰ ਸਾਡੇ ਹੰਕਾਰ, ਸਾਡੇ ਕੁਕਰਮਾਂ ਦੇ ਕਰਕੇ ਸਾਡੇ ਸਾਹਮਣੇ ਨਹੀਂ ਆਉਂਦੇ, ਕਿਉਂਕਿ ਸਾਡੇ ਕਰਮ ਇੰਨੇ ਚੰਗੇ ਨਹੀਂ ਹਨ, ਕਿਉਂਕਿ ਪਰਮਾਤਮਾ ਦੇ ਦਰਸ਼ਨ ਤਾਂ ਚੰਗੇ ਕਰਮਾਂ ਦੇ ਕਰਕੇ ਹੀ ਹੁੰਦੇ ਨੇ ਖਾਲਸਾ ਜੀ। ਇਸ ਤਰ੍ਹਾਂ ਉਸ ਮਾਤਾ ਜੀ ਦੀ ਵੀ ਹੱਥਾਂ ਨੂੰ ਆਰਾਮ ਮਿਲਿਆ। ਹੁਣ ਮਾਤਾ ਜੀ ਨੇ ਸੁੱਖਿਆ ਸੀ ਕਿ ਬਾਬਾ ਜੀ ਮੇਰੇ ਹੱਥਾਂ ਨੂੰ ਬਿਲਕੁਲ ਆਰਾਮ ਕਰ ਦਿਓ, ਮੈਂ ਇੱਥੇ ਭਾਂਡਿਆਂ ਦੀ ਸੇਵਾ ਕਰਾਂਗੀ।
ਵੇਖੋ, ਮਾਤਾ ਜੀ ਨੇ ਲਗਾਤਾਰ 2 ਮਹੀਨੇ ਘਰ ਬੈਠ ਕੇ ਚੁਪਹਿਰਾ ਸਾਹਿਬ ਕੱਟੇ। ਤੀਸਰੇ ਮਹੀਨੇ ਮਾਤਾ ਜੀ ਨੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸ਼ਹੀਦ ਸਿੰਘਾਂ ਦੇ ਗੁਰਦੁਆਰਾ ਸਾਹਿਬ ਜਾ ਕੇ ਰਾਮਦਾਸ ਬਾਬਾ ਜੀ ਦੇ ਸਥਾਨੇ 'ਤੇ ਜਾ ਕੇ ਭਾਂਡਿਆਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਜਿਹੜੇ ਕਿ ਮਾਤਾ ਜੀ ਦੇ ਹੱਥਾਂ ਉੱਤੇ ਐਡੇ ਐਡੇ ਜ਼ਖਮ ਸੀ, ਕਿਸੇ ਦਵਾਈ ਨਾਲ ਨਹੀਂ ਸੀ ਭਰ ਰਹੇ। ਪਰ ਸ਼ਹੀਦੀ ਦੇ ਉੱਥੇ ਦੇਗ ਦੇ ਘਿਓ ਦੇ ਨਾਲ ਮਾਤਾ ਜੀ ਦੇ ਉਹ ਜਿਹੜੇ ਦੁੱਖ ਸਨ ਉਹ ਕੱਟੇ ਗਏ। ਸਮਝ ਲਓ ਜਿਹੜੇ ਆਪਣੇ 'ਤੇ ਦੁੱਖ ਆਉਂਦਾ ਹੈ, ਸਮਝ ਲਓ ਸਾਡੇ ਪਾਪ ਕੱਟਦੇ ਹਨ। ਪਰ ਖਾਲਸਾ ਜੀ, ਇੱਕ ਪਾਪ ਕੱਟਦਾ ਹੈ ਅਤੇ ਅਸੀਂ ਚਾਰ ਕਰ ਦਿੰਦੇ ਹਾਂ, ਇਹ ਵੀ ਚੰਗੀ ਗੱਲ ਨਹੀਂ ਹੈ। ਇਸ ਕਰਕੇ ਆਪਣੇ ਆਪ ਨੂੰ ਹਮੇਸ਼ਾ ਸ਼ਾਂਤ ਰੱਖੋ ਅਤੇ ਆਪਣੇ ਗੁਰੂ ਦੀ ਬਾਣੀ ਪੜ੍ਹਿਆ ਕਰੋ। ਕਹਿੰਦੇ ਨਾ ਕਿ ਜੇ ਤੁਸੀਂ ਗੁਰੂ ਨੂੰ ਪਿਆਰ ਨਾਲ ਆਪਣੇ ਕੋਲ ਬੁਲਾਓਗੇ ਤਾਂ ਗੁਰੂ ਸਾਕਸ਼ਾਤ ਦਰਸ਼ਨ ਦੇਣਗੇ। ਇਸ ਕਰਕੇ ਖਾਲਸਾ ਜੀ, ਤੁਹਾਨੂੰ ਧੰਨ ਧੰਨ ਅਮਰ ਸ਼ਹੀਦ ਬਾਬੇ ਦੀਪ ਸਿੰਘ ਜੀ ਦੇ ਸਥਾਨ 'ਤੇ ਜ਼ਰੂਰ ਜਾਣਾ ਚਾਹੀਦਾ ਹੈ। ਇੱਕ ਵਾਰ ਹਾਜ਼ਰੀ ਜ਼ਰੂਰ ਲਵਾਉਣੀ ਚਾਹੀਦੀ ਹੈ, ਕਿਉਂਕਿ ਬਾਬਾ ਜੀ ਉਡੀਕ ਕਰਦੇ ਨੇ ਕਿ ਕਦੋਂ ਮੇਰਾ ਸਿੱਖ ਮੇਰੇ ਕੋਲ ਆਵੇ ਅਤੇ ਉਹ ਸਾਡੀਆਂ ਸਮੱਸਿਆਵਾਂ ਦਾ ਵੀ ਹੱਲ ਕਰਦੇ ਨੇ, ਸਾਡੇ ਉੱਤੇ ਹੋਣ ਵਾਲੀਆਂ ਬਿਪਤਾ ਆਉਣ ਵਾਲੀਆਂ ਸਭ ਦਾ ਉਹ ਹੱਲ ਕਰ ਦਿੰਦੇ ਨੇ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। Waheguru ji ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ।